ਆਰਟੀਫੀਸ਼ੀਅਲ ਹਾਰਟ ਦੇ ਰਾਹੀਂ ਇੱਕ ਵਿਅਕਤੀ ਸੌ ਦਿਨਾਂ ਤੱਕ ਜ਼ਿੰਦਾ ਰਿਹਾ। ਜੀ ਹਾਂ, ਇੱਕ ਵੱਡੀ ਖਬਰ ਇਸ ਨੂੰ ਜ਼ਰੂਰ ਕਿਹਾ ਜਾ ਸਕਦਾ ਹੈ ਤੇ ਇਹ ਖਬਰ ਆਸਟ੍ਰੇਲੀਆ ਦੇ ਸਿਡਨੀ ਤੋਂ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਆਸਟ੍ਰੇਲੀਆ ਦੇ ਸਿਡਨੀ ਦੇ ਵਿੰਸੈਂਟ ਹਸਪਤਾਲ ਦੇ ਵਿੱਚ ਇੱਕ ਚਾਲੀ ਸਾਲਾਂ ਵਿਅਕਤੀ ਪਹੁੰਚਿਆ, ਜਿਸ ਦੇ ਦਿਲ ਨੇ ਕੰਮ ਕਰਨਾ ਲਗਭਗ ਬੰਦ ਕਰ ਦਿੱਤਾ ਸੀ। ਤੁਰੰਤ ਦਿਲ ਦਾਨ ਕਰਨ ਵਾਲੇ ਨੂੰ ਲੱਭਣਾ ਮੁਸ਼ਕਲ ਸੀ। ਡਾਕਟਰਾਂ ਨੇ ਟਾਈਟੇਨੀਅਮ ਤੋਂ ਬਣੇ ਨਕਲੀ ਦਿਲ ਨੂੰ ਲਗਾ ਕੇ ਉਸ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ। ਲਗਭਗ ਸੌ ਦਿਨਾਂ ਤੱਕ ਇਹ ਆਦਮੀ ਇੱਕ ਨਕਲੀ ਦਿਲ ਦੀ ਮਦਦ ਦੇ ਨਾਲ ਜਿਉਂਦਾ ਰਿਹਾ। ਦਾਨੀ ਮਿਲਣ ਤੋਂ ਬਾਅਦ ਨਕਲੀ ਦਿਲ ਦੀ ਥਾਂ ਨਵਾਂ ਦਿਲ ਟ੍ਰਾਂਸਪਲਾਂਟ ਕਰ ਦਿੱਤਾ ਗਿਆ। ਆਖਰਕਾਰ ਇੱਕ ਨਕਲੀ ਦਿਲ ਕੀ ਹੈ? ਕੀ ਇੱਕ ਪੂਰੀ ਜ਼ਿੰਦਗੀ ਇਸ ਦੇ ਨਾਲ ਬਿਤਾਈ ਜਾ ਸਕਦੀ ਹੈ? ਕਿ ਇਹ ਪ੍ਰਯੋਗ ਇੰਨਾ ਮਹੱਤਵਪੂਰਨ ਕਿਉਂ ਹੈ? ਅੱਜ ਦੇ ਵਿਆਖਿਆਕਾਰ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਸਭ ਤੋਂ ਪਹਿਲਾਂ ਤਾਂ ਗੱਲ ਕੀਤੀ ਜਾਵੇ ਕਿ ਇਸ ਦਿਲ ਦੀ ਖੋਜ ਕਿਸ ਨੇ ਅਤੇ ਕਿਵੇਂ ਕੀਤੀ। ਲਗਭਗ ਵੀਹ ਸਾਲ ਪਹਿਲਾਂ ਇਸ ਨਕਲੀ ਦਿਲ ਨੂੰ ਕੁਈਨਜ਼ਲੈਂਡ ਦੇ ਵਿੱਚ ਜਨਮੇ ਇੱਕ ਡੈਨੀਅਲ ਟਿਮਸ ਨਾਮ ਦੇ ਵਿਅਕਤੀ ਦੇ ਵੱਲੋਂ ਡਿਜ਼ਾਈਨ ਕੀਤਾ ਗਿਆ, ਜੋ ਕਿ ਬਾਇਓ ਇੰਜੀਨੀਅਰ ਹੈ। ਉਹ ਕੰਪਨੀ ਬਿਵਾਕੋਰ ਦਾ ਇੱਕ ਸੰਸਥਾਪਕ ਹੈ। ਟਿਮਸ ਨੇ ਆਪਣੀ ਖੋਜ ਨੂੰ ਸਫਲ ਬਣਾਉਣ ਦੇ ਲਈ ਸਾਲਾਂ ਤੱਕ ਸਖਤ ਮਿਹਨਤ ਕੀਤੀ। ਟਿਮਸ ਨੇ ਦੱਸਿਆ ਕਿ ਉਹਨਾਂ ਨੂੰ ਨਕਲੀ ਦਿਲ ਬਣਾਉਣ ਦਾ ਵਿਚਾਰ ਬਚਪਨ ਦੇ ਵਿੱਚ ਹੀ ਆਇਆ ਸੀ, ਜਦੋਂ ਉਹ ਆਪਣੇ ਪਲੰਬਰ ਪਿਤਾ ਦੇ ਨਾਲ ਪਾਣੀ ਦੇ ਪੰਪਾਂ ਤੇ ਕੰਮ ਕਰਦੇ ਸੀ। ਇਸ ਵਿਅਕਤੀ ਵੱਲੋਂ ਕਿਹਾ ਗਿਆ ਕਿ ਇੱਕ ਨਕਲੀ ਦਿਲ ਬਣਾਉਣ ਦੇ ਲਈ ਹਾਰਡਵੇਅਰ ਕੰਪਨੀ ਬਨਿੰਗਸ ਨੇ ਕਈ ਦੌਰੇ ਵੀ ਕੀਤੇ ਨੇ। ਉਸ ਨੂੰ ਇਸ ਦੇ ਵਿੱਚ ਕਾਢ ਦੇ ਲਈ ਕਈ ਵਾਰ ਬਨਿੰਗਸ ਤੋਂ ਵੱਖ-ਵੱਖ ਕਿਸਮਾਂ ਦੇ ਹਿੱਸੇ ਖਰੀਦੇ ਗਏ। ਇਸ ਦੌਰਾਨ ਉਸ ਦੇ ਪਿਤਾ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਇਸ ਤੋਂ ਬਾਅਦ ਨਕਲੀ ਦਿਲ ਬਣਾਉਣ ਦਾ ਜਨੂੰਨ ਉਸ ਦੇ ਵਿੱਚ ਹੋਰ ਜ਼ਿਆਦਾ ਵੱਧ ਗਿਆ। ਹੁਣ ਦੱਸਿਆ ਜਾ ਰਿਹਾ ਹੈ ਕਿ ਇਹ ਹਮੇਸ਼ਾ ਅਜੀਬ ਹੁੰਦਾ ਹੈ ਜਦੋਂ ਲੋਕ ਸਾਡੀ ਪ੍ਰਯੋਗਸ਼ਾਲਾ ਦੇ ਵਿੱਚ ਆਉਂਦੇ ਨੇ ਅਤੇ ਡਰਿਲ ਪ੍ਰੈਸ ਤੇ ਨਾਲ ਹੀ ਨਾਲ ਬੈਂਚ ਗ੍ਰਾਈਂਡਰ ਅਤੇ ਬਨਿੰਗ ਦੇ ਹਿੱਸੇ ਵੇਖਦੇ ਨੇ। ਟਿਮਸ ਨੇ ਆਪਣੀ ਕਾਢ ਦੀ ਸਫਲਤਾ ਤੇ ਕਿਹਾ, ਆਸਟ੍ਰੇਲੀਆ ਦੇ ਵਿੱਚ ਬਹੁਤ ਸਾਰੀਆਂ ਕਾਢਾਂ ਹੋਈਆਂ ਨੇ ਤੇ ਕਈ ਵਾਰ ਸਾਨੂੰ ਲੱਗਦਾ ਹੈ ਕਿ ਉਹ ਵਿਦੇਸ਼ਾਂ ਦੇ ਵਿੱਚ ਗੁੰਮ ਹੋ ਗਏ ਨੇ। ਆਸਟ੍ਰੇਲੀਆਈ ਲੋਕ ਮੇਰੀ ਕਾਢ ਤੋਂ ਸਭ ਤੋਂ ਪਹਿਲਾਂ ਲਾਭ ਚੱਕਦੇ ਨੇ। ਫਿਲਹਾਲ ਡਿਵਾਈਸ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਇਸ ਨੂੰ ਆਮ ਵਰਤੋਂ ਦੇ ਲਈ ਮਨਜ਼ੂਰੀ ਨਹੀਂ ਦਿੱਤੀ ਗਈ। ਨਕਲੀ ਦਿਲ ਹੈ ਕੀ ਤੇ ਇਹ ਛਾਤੀ ਦੇ ਵਿੱਚ ਅਸਲ ਦਿਲ ਵਾਂਗ ਧੜਕਦਾ ਕਿਵੇਂ ਹੈ? ਦੱਸਿਆ ਜਾਂਦਾ ਹੈ ਕਿ ਟਾਈਟੇਨੀਅਮ ਦੇ ਨਾਲ ਇਹ ਦਿਲ ਬਣਿਆ ਹੋਇਆ ਹੈ, ਜਿਸ ਨੂੰ ਦਿਲ ਦੀ ਬਜਾਏ ਮਨੁੱਖੀ ਛਾਤੀ ਦੇ ਵਿੱਚ ਟ੍ਰਾਂਸਪਲਾਂਟ ਕੀਤਾ ਗਿਆ। ਹਾਲਾਂਕਿ ਇਹ ਅਸਲ ਦਿਲ ਦੀ ਤਰ੍ਹਾਂ ਨਹੀਂ ਧੜਕਦਾ, ਪਰ ਇਸ ਤਰ੍ਹਾਂ ਕੰਮ ਕਰਦਾ ਹੈ ਕਿ ਇਹ ਅਸਥਾਈ ਤੌਰ ਤੇ ਅਸਲ ਦਿਲ ਦੇ ਟ੍ਰਾਂਸਪਲਾਂਟ ਦੀ ਉਡੀਕ ਕਰ ਰਹੇ ਮਰੀਜ਼ਾਂ ਤੇ ਲਾਗੂ ਕੀਤਾ ਜਾਂਦਾ ਹੈ। ਆਸਟ੍ਰੇਲੀਆ ਦੇ ਵਿੱਚ ਇੱਕ ਚਾਲੀ ਸਾਲਾਂ ਵਿਅਕਤੀ ਨੂੰ ਟੈਕਨੋਲੋਜੀ ਤੋਂ ਨਵੀਂ ਜ਼ਿੰਦਗੀ ਕਿਵੇਂ ਮਿਲੀ ਹੈ? ਦੋ ਹਜ਼ਾਰ ਚੌਵੀ ਦੇ ਵਿੱਚ ਵਿਅਕਤੀ ਨੂੰ ਦਿਲ ਦੀ ਗੰਭੀਰ ਬਿਮਾਰੀ ਸੀ। ਇਸ ਦੇ ਨਾਲ ਹੀ ਉਹਨਾਂ ਨੂੰ ਦੌਰਾ ਵੀ ਪਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਡਾਕਟਰਾਂ ਨੇ ਕਿਹਾ ਕਿ ਦਿਲ ਦਾ ਟ੍ਰਾਂਸਪਲਾਂਟ ਕੀਤਾ ਗਿਆ ਸੀ, ਪਰ ਦਾਨੀ ਦੀ ਘਾਟ ਕਾਰਨ ਨਕਲੀ ਦਿਲ ਟ੍ਰਾਂਸਪਲਾਂਟ ਦਾ ਰਸਤਾ ਬਣ ਗਿਆ।
ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਆਸਟ੍ਰੇਲੀਆ ਦੇ ਨਿਊ ਸਾਊਥ ਵੇਲਸ ਦੇ ਇੱਕ ਵਿਅਕਤੀ ਦੀ ਛਾਤੀ ਦੇ ਵਿੱਚ ਨਕਲੀ ਦਿਲ ਲਗਾਇਆ ਗਿਆ। ਇਹ ਵਿਅਕਤੀ ਸੌ ਦਿਨਾਂ ਤੱਕ ਨਕਲੀ ਦਿਲ ਦੀ ਮਦਦ ਦੇ ਨਾਲ ਜ਼ਿੰਦਾ ਰਿਹਾ। ਜਦ ਹੁਣ ਉਸ ਨੂੰ ਦਾਨੀ ਮਿਲ ਗਿਆ ਤੇ ਉਸਨੇ ਅਸਲੀ ਦਿਲ ਨੂੰ ਸਰਜਰੀ ਦੇ ਰਾਹੀਂ ਲਗਵਾ ਲਿਆ ਤੇ ਇਸ ਨਕਲੀ ਦਿਲ ਨੂੰ ਕੱਢ ਦਿੱਤਾ ਗਿਆ। ਵਿਅਕਤੀ ਨੂੰ ਪਖਾਨੇ ਜਾਣ ਦੇ ਵਿੱਚ ਵੀ ਮੁਸ਼ਕਿਲ ਆਉਂਦੀ ਸੀ, ਇਸ ਦੇ ਲਈ ਉਹਨਾਂ ਦੇ ਬਚਣ ਦੀ ਸੰਭਾਵਨਾ ਘੱਟ ਸੀ। ਡਾਕਟਰਾਂ ਨੂੰ ਉਦੋਂ ਤੱਕ ਬਚਣਾ ਅਸੰਭਵ ਲੱਗਿਆ ਜਦੋਂ ਤੱਕ ਉਸ ਨੂੰ ਕੋਈ ਦਾਨੀ ਨਹੀਂ ਮਿਲ ਜਾਂਦਾ ਸੀ। ਹੁਣ ਇਹ ਮਰੀਜ਼ ਦੁਨੀਆ ਦਾ ਪਹਿਲਾ ਵਿਅਕਤੀ ਬਣ ਗਿਆ ਜੋ ਸੌ ਦਿਨਾਂ ਤੱਕ ਨਕਲੀ ਦਿਲ ਦੇ ਨਾਲ ਰਿਹਾ। ਬਾਰਾਂ ਮਾਰਚ ਨੂੰ ਹਸਪਤਾਲ ਦੇ ਵਿੱਚ ਮੋਨਾਸ਼ ਯੂਨੀਵਰਸਿਟੀ ਅਤੇ ਇਸ ਤੋਂ ਇਲਾਵਾ ਆਰਟੀਫੀਸ਼ੀਅਲ ਹਾਰਟ ਬਣਾਉਣ ਵਾਲੀ ਅਮਰੀਕਾ ਆਸਟ੍ਰੇਲੀਆ ਦੀ ਕੰਪਨੀ ਬੀਵਾਕੌਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਜਿਸ ਵਿਅਕਤੀ ਨੂੰ ਦਿਲ ਦੀ ਗੰਭੀਰ ਬਿਮਾਰੀ ਸੀ, ਉਹ ਹੁਣ ਠੀਕ ਹੋ ਗਿਆ। ਤੇ ਹੁਣ ਇੱਥੇ ਸਵਾਲ ਇਹ ਵੀ ਬਣਦਾ ਹੈ ਕਿ ਸਾਰਾ ਜੀਵਨ ਨਕਲੀ ਦਿਲ ਦੀ ਸਹਾਇਤਾ ਦੇ ਨਾਲ ਜੀਆ ਜਾ ਸਕਦਾ ਹੈ? ਆਸਟ੍ਰੇਲੀਆ ਦੇ ਵਿਚਕਾਰ ਇੱਕ ਇੰਸਟੀਚਿਊਟ ਦੀ ਖੋਜ ਦੇ ਅਨੁਸਾਰ ਨਕਲੀ ਦਿਲ ਕਿਸੇ ਵੀ ਵਿਅਕਤੀ ਨੂੰ ਲਗਭਗ ਛੇ ਸਾਲ ਤੱਕ ਜ਼ਿੰਦਾ ਰੱਖ ਸਕਦਾ ਹੈ। ਲਗਭਗ ਅੱਸੀ ਪਚਾਸੀ ਪ੍ਰਤੀਸ਼ਤ ਮਰੀਜ਼ ਟ੍ਰਾਂਸਪਲਾਂਟ ਤੋਂ ਬਾਅਦ ਬਾਰਾਂ ਮਹੀਨਿਆਂ ਤੱਕ ਜਿਉਂਦੇ ਰਹਿੰਦੇ ਨੇ, ਜਦੋਂ ਕਿ ਤਿੰਨ ਚੌਥਾਈ ਮਰੀਜ਼ ਦੋ ਸਾਲ ਤੱਕ ਜਿਉਂਦੇ ਨੇ। ਤੇ ਨਾਲ ਹੀ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਨਕਲੀ ਦਿਲ ਵਾਲਾ ਕੋਈ ਵੀ ਵਿਅਕਤੀ ਲਗਭਗ ਆਮ ਜ਼ਿੰਦਗੀ ਜੀ ਸਕਦਾ ਹੈ। ਇਸ ਦਿਲ ਦੀਆਂ ਬੈਕਟੀਰੀਆ ਦੀ ਸ਼ੈਲਫ ਲਾਈਫ ਕੁਝ ਘੰਟਿਆਂ ਤੱਕ ਸੀਮਤ ਹੁੰਦੀ ਹੈ, ਉਹਨਾਂ ਨੂੰ ਰਿਚਾਰਜ ਕਰਨ ਦੀ ਜ਼ਰੂਰਤ ਪੈਂਦੀ ਹੈ, ਪਰ ਬੈਕਅਪ ਬੈਟਰੀਆਂ ਦੇ ਕਾਰਨ ਲੋਕ ਇਸ ਦਿਲ ਦੇ ਨਾਲ ਕਿਤੇ ਵੀ ਜਾ ਸਕਦੇ ਨੇ। ਨਕਲੀ ਦਿਲ ਅਤੇ ਇਸ ਦੇ ਪੇਸਮੇਕਰ ਦੇ ਲਈ ਕੁਝ ਸਾਵਧਾਨੀਆਂ ਜ਼ਰੂਰੀ ਹੈ। ਪੇਸਮੇਕਰ ਨੂੰ ਗਿੱਲੇ ਹੋਣ ਤੋਂ ਬਚਾਉਣਾ ਪੈਂਦਾ ਹੈ, ਜਿਸ ਦੇ ਕਾਰਨ ਮਰੀਜ਼ ਤੈਰਾਕੀ ਅਤੇ ਵਾਟਰ ਸਪੋਰਟਸ ਵਰਗੀਆਂ ਗਤੀਵਿਧੀਆਂ ਕਰਨ ਦੇ ਵਿੱਚ ਅਸਮਰਥ ਹੁੰਦੇ ਨੇ। ਨਹਾਉਣ ਵੇਲੇ ਪੇਸਮੇਕਰ ਨੂੰ ਇੱਕ ਵਿਸ਼ੇਸ਼ ਸ਼ਾਵਰ ਬੈਗ ਦੇ ਵਿੱਚ ਪੈਕ ਕੀਤਾ ਜਾਂਦਾ ਹੈ ਤਾਂ ਜੋ ਇਹ ਗਿੱਲਾ ਨਾ ਹੋਵੇ। ਪੇਸਮੇਕਰ ਤੋਂ ਲਗਭਗ ਘਬਰਾਹਟ ਦੀ ਆਵਾਜ਼ ਵੀ ਆਉਂਦੀ ਹੈ, ਜੋ ਅਕਸਰ ਮਰੀਜ਼ ਦੀ ਨੀਂਦ ਦੇ ਵਿੱਚ ਵਿਘਨ ਪਾਉਂਦੀ ਹੈ। ਕੀ ਦਿਲ ਦੇ ਦੌਰੇ ਤੋਂ ਬਚਣ ਦੇ ਲਈ ਨਕਲੀ ਦਿਲ ਲਗਾਇਆ ਜਾ ਸਕਦਾ ਹੈ? ਇਸ ਦਾ ਜਵਾਬ ਹੈ ਕਿ ਟੋਟਲ ਆਰਟੀਫੀਸ਼ੀਅਲ ਹਾਰਟ ਯਾਨੀ ਕਿ T A H ਨੂੰ ਆਮ ਦਿਲ ਵਾਂਗ ਅਟੈਕ ਨਹੀਂ ਹੋ ਸਕਦਾ। ਜਿਵੇਂ ਕਿ ਉਧਰ ਦੱਸਿਆ ਗਿਆ ਹੈ ਕਿ ਇਹ ਪਾਣੀ ਦੀ ਮੋਟਰ ਦੀ ਤਰ੍ਹਾਂ ਕੰਮ ਕਰਦਾ ਹੈ, ਇਸ ਨੂੰ ਮਹਿਸੂਸ ਨਹੀਂ ਕੀਤਾ ਜਾ ਸਕਦਾ, ਇਸ ਦੇ ਲਈ ਇਸ ਨੂੰ ਕੁਦਰਤੀ ਦਿਲ ਵਰਗਾ ਹਮਲਾ ਨਹੀਂ ਹੋ ਸਕਦਾ। ਹੁਣ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਹੈ ਕਿ ਨਕਲੀ ਦਿਲ ਆਪਣੇ ਆਪ ਸਥਾਪਿਤ ਨਹੀਂ ਕੀਤਾ ਜਾ ਸਕਦਾ, ਲੋੜ ਪੈਣ ਤੇ ਹੀ ਇਸ ਨੂੰ ਟ੍ਰਾਂਸਪਲਾਂਟ ਕੀਤਾ ਜਾਣਾ ਚਾਹੀਦਾ ਹੈ। ਹਾਲਾਂਕਿ ਪੰਜ ਹੋਰ ਸਮੱਸਿਆਵਾਂ ਹੋ ਸਕਦੀਆਂ ਨੇ ਜੋ ਦੱਸੀਆਂ ਗਈਆਂ ਹੈ ਕਿ ਖੂਨ ਦਾ ਜੰਮਣਾ, ਨਕਲੀ ਦਿਲ ਖੂਨ ਦੇ ਜੰਮਣ ਨੂੰ ਆਸਾਨ ਬਣਾਉਂਦਾ ਹੈ। ਲਾਗ, ਇਹ ਦਿਲ ਟ੍ਰਾਂਸਪਲਾਂਟ ਸਰਜਰੀ ਅਤੇ ਡਿਵਾਈਸ ਦੇ ਨਾਲ ਬਾਹਰੀ ਕਲੈਕਸ਼ਨ ਲਾਗ ਦੇ ਜੋਖਮ ਨੂੰ ਵਧਾਉਂਦਾ ਹੈ। ਸਾਜੋ ਸਮਾਜ ਦੀ ਜਿਹੜੀ ਖਰਾਬੀ ਹੈ, ਦੱਸਿਆ ਜਾਂਦਾ ਹੈ ਕਿ T A H ਖੁਦ ਵੀ ਖਰਾਬ ਹੋ ਸਕਦਾ ਹੈ, ਜਿਸ ਦੇ ਲਈ ਹੋਰ ਬੈਕਅਪਾਂ ਦੀ ਲੋੜ ਹੁੰਦੀ ਹੈ। ਖੂਨ ਵਗਣਾ, ਨਕਲੀ ਦਿਲ ਦੀ ਅਟੈਚਮੈਂਟ ਸਰਜਰੀ ਬਹੁਤ ਮੁਸ਼ਕਿਲ ਹੈ। ਸਰਜਰੀ ਦੌਰਾਨ ਅਤੇ ਬਾਅਦ ਛਾਤੀ ਦੇ ਵਿੱਚ ਖੂਨ ਵਗਣਾ ਵੀ ਸ਼ੁਰੂ ਹੋ ਸਕਦਾ ਹੈ। ਮੌਤ, ਯਾਨੀ ਕਿ ਸਰਜਰੀ ਦੇ ਵਿੱਚ ਕਿਸੇ ਵੇਲੇ ਵੀ ਮੌਤ ਦਾ ਖਤਰਾ ਬਣਿਆ ਰਹਿੰਦਾ ਹੈ। ਜਿਵੇਂ ਕਿ ਬਾਕੀ ਸਰਜਰੀਆਂ ਦੇ ਵਿੱਚ ਹੁੰਦਾ, ਉਵੇਂ ਹੀ ਇਸ ਆਰਟੀਫੀਸ਼ੀਅਲ ਦਿਲ ਦੀ ਸਰਜਰੀ ਦੇ ਵਿੱਚ ਵੀ ਹੁੰਦਾ ਹੈ। ਤੇ ਹੁਣ ਇੱਕ ਰਿਕਾਰਡ ਜ਼ਰੂਰ ਬਣਿਆ ਕਿ ਆਸਟ੍ਰੇਲੀਆ ਦੇ ਵਿੱਚ ਸਿਡਨੀ ਦਾ ਰਹਿਣ ਵਾਲਾ ਇੱਕ ਵਿਅਕਤੀ, ਜੋ ਕਿ ਨਕਲੀ ਦਿਲ ਆਰਟੀਫੀਸ਼ੀਅਲ ਹਾਰਟ ਦੇ ਸਹਾਰੇ ਸੌ ਦਿਨਾਂ ਤੱਕ ਆਪਣੀ ਜ਼ਿੰਦਗੀ ਦੇ ਇਹ ਦਿਨ ਬਿਤਾ ਚੁੱਕਿਆ ਹੈ।